ਬਾਬਾ ਬਾਲਕ ਨਾਥ ਜੀ ਦਾ ਸਭ ਤੋਂ ਆਸਾਨ ਤੇ ਚਮਤਕਾਰੀ ਉਪਾਇਆ। ਇੱਕ ਸਵੇਰੇ ਜਾਂ ਸ਼ਾਮ ਨੂੰ ਇੱਕ ਦੀਵਾ ਜਲਾਓ, ਸਰੋਂ ਦੇ ਤੇਲ ਦਾ ਜਾਂ ਘੀ ਦਾ ਦੀਵਾ, ਜਿੱਥੇ ਵੀ ਤੁਹਾਡੀ ਸ਼ਰਧਾ ਹੋਵੇ, ਬਾਬਾ ਜੀ ਦੀ ਤਸਵੀਰ ਅੱਗੇ ਜਾਂ ਘਰ ਦੇ ਸਾਫ਼ ਕੋਨੇ ਵਿੱਚ। ਦੋ ਛੋਟਾ ਜਿਹਾ ਮੰਤਰ ਗਿਆਰਾਂ ਵਾਰ ਜਪ, ਓਮ ਸ਼੍ਰੀ ਬਾਬਾ ਬਾਲਕ ਨਾਥੈ ਨਮः। ਜੇ ਗਿਆਰਾਂ ਵਾਰ ਨਾ ਹੋਵੇ ਤਾਂ ਇੱਕੀ ਵਾਰ ਜਪ ਲਓ, ਜਿੰਨਾ ਆਰਾਮ ਨਾਲ ਹੋ ਜਾਵੇ। ਤਿੰਨ ਥੋੜੀ ਜਿਹੀ ਸ਼ੱਕਰ ਜਾਂ ਮਿਸ਼ਰੀ ਰੱਖੋ, ਦੀਵੇ ਦੇ ਨੇੜੇ ਰੱਖ ਦਿਓ। ਮੰਤਰ ਜਪ ਕੇ ਇਸ ਨੂੰ ਪ੍ਰਸਾਦ ਵਾਂਗ ਪਰਿਵਾਰ ਨੂੰ ਦੇ ਦਿਓ। ਇਹ ਘਰ 'ਚ ਮਿਠਾਸ ਤੇ ਪਿਆਰ ਵਧਾਉਂਦਾ ਹੈ। ਚਾਰ ਦਿਲੋਂ ਅਰਦਾਸ ਕਰੋ, ਮਨ ਵਿੱਚ ਹੌਲੀ-ਹੌਲੀ ਕਹੋ, ਬਾਬਾ ਜੀ, ਮੇਰੇ ਘਰ ਵਿੱਚ ਸੁੱਖ, ਸ਼ਾਂਤੀ ਰੱਖੋ, ਰੁਕੇ ਕੰਮ ਚਲਾਓ ਤੇ ਸਾਰੀ ਬੁਰੀ ਨਜ਼ਰ ਦੂਰ ਕਰੋ। ਮਹੱਤਵਪੂਰਨ ਗੱਲ, ਅਰਦਾਸ ਸ਼ਰਧਾ ਨਾਲ ਕਰੋ। ਪੰਜ ਹਰ ਐਤਵਾਰ ਜਾਂ ਵੀਰਵਾਰ ਪੰਜ ਮਿੰਟ ਧਿਆਨ, ਪੰਜ ਮਿੰਟ ਚੁੱਪ ਬੈਠੋ, ਬਾਬਾ ਜੀ ਦਾ ਨਾਮ ਸੋਚੋ। ਮਨ ਬਹੁਤ ਜਲਦੀ ਹਲਕਾ ਹੋ ਜਾਵੇਗਾ ਤੇ ਕੰਮ ਸਹੀ ਹੋਣ ਲੱਗਣਗੇ। ਇਸ ਉਪਾਏ ਦੇ ਲਾਭ। ਗੂੜਾ ਸਹੀ ਦਾ ਨਿਸ਼ਾਨ ਘਰ ਦੀ ਟੈਨਸ਼ਨ ਘਟਦੀ ਹੈ। ਗੂੜਾ ਸਹੀ ਦਾ ਨਿਸ਼ਾਨ ਰੋਜ਼ਗਾਰ ਤੇ ਰੁਕੇ ਕੰਮ ਚਾਲੂ ਹੁੰਦੇ ਨੇ। ਗੂੜਾ ਸਹੀ ਦਾ ਨਿਸ਼ਾਨ ਬਿਮਾਰੀ, ਬੁਰੀ ਨਜ਼ਰ, ਲੜਾਈ ਝਗੜੇ ਦੂਰ। ਗੂੜਾ ਸਹੀ ਦਾ ਨਿਸ਼ਾਨ ਘਰ ਵਿੱਚ ਸੁੱਖ, ਸ਼ਾਂਤੀ ਵੱਧਦੀ ਹੈ। ਉਪਾਇਆ ਨੰਬਰ ਦੋ, ਬਾਬਾ ਬਾਲਕ ਨਾਥ ਜੀ ਦਾ ਚੌਲਾਂ ਵਾਲਾ ਉਪਾਇਆ। ਇਹ ਉਪਾਇਆ ਘਰ ਦੀ ਨਕਾਰਾਤਮਕ ਊਰਜਾ, ਬੁਰੀ ਨਜ਼ਰ, ਝਗੜੇ, ਟੈਨਸ਼ਨ ਅਤੇ ਰੁਕੇ ਕੰਮ ਦੂਰ ਕਰਨ ਲਈ ਬਹੁਤ ਮਸ਼ਹੂਰ ਹੈ। ਇੱਕ ਸਵੇਰੇ ਇੱਕ ਮੁੱਠੀ ਕੱਚੇ ਚੌਲ ਲਓ। ਚੌਲ ਸਾਫ਼ ਹੋਣ ਚਾਹੀਦੇ ਨੇ, ਤੋਹਫੇ ਜਾਂ ਪ੍ਰਸਾਦ ਵਾਂਗ ਸਮਝ ਕੇ ਲਓ। ਦੋ ਚੌਲ ਬਾਬਾ ਬਾਲਕ ਨਾਥ ਜੀ ਦੀ ਤਸਵੀਰ ਜਾਂ ਮੂਰਤੀ ਅੱਗੇ ਰੱਖੋ ਅਤੇ ਹੌਲੀ ਜਾਪ ਕਰੋ, ਜੇ ਬਾਬਾ ਜੀ, ਮੇਰੇ ਘਰ ਤੋਂ ਸਾਰੀ ਨਕਾਰਾਤਮਕਤਾ ਦੂਰ ਕਰਦੇ ਰਹੋ। ਤਿੰਨ ਇੱਕੀ ਵਾਰ ਇਹ ਮੰਤਰ ਜਪੋ, ਓਮ ਬਾਬਾ ਬਾਲਕ ਨਾਥੇ ਨਮः। ਜੇ ਇੱਕੀ ਵਾਰ ਮੁਸ਼ਕਲ ਲੱਗੇ ਤਾਂ ਗਿਆਰਾਂ ਵਾਰ ਵੀ ਚੱਲ ਜਾਵੇਗਾ। ਚਾਰ ਮੰਤਰ ਜਪਣ ਤੋਂ ਬਾਅਦ ਚੌਲ ਸੁੱਟੋ। ਚੌਲ ਨੂੰ ਘਰ ਦੇ ਚਾਰਾਂ ਕੋਨਾਂ ਵਿੱਚ ਜਾਂ ਛੱਤ ਉੱਤੇ ਪੰਛੀਆਂ ਲਈ ਛੱਡ ਦਿਓ। ਜ਼ਮੀਨ ਉੱਤੇ ਪੈਰਾਂ ਹੇਠ ਲਿਆਂਦੇ ਨਾ ਜਾਣ, ਇਹ ਪ੍ਰਸਾਦ ਸਮਝੋ। ਪੰਜ ਇਹ ਕੰਮ ਤਿੰਨ ਤੋਂ ਸੱਤ ਦਿਨ ਲਗਾਤਾਰ ਕਰੋ। ਬਹੁਤ ਜਲਦੀ ਨਜ਼ਰ ਅਤੇ ਤਣਾਅ ਦੂਰ ਹੋਣੇ ਸ਼ੁਰੂ ਹੋ ਜਾਂਦੇ ਨੇ। ਇਸ ਉਪਾਏ ਦੇ ਫਾਇਦੇ। ਗੂੜਾ ਸਹੀ ਦਾ ਨਿਸ਼ਾਨ ਘਰ ਦੀ ਬੁਰੀ ਨਜ਼ਰ ਦੂਰ। ਗੂੜਾ ਸਹੀ ਦਾ ਨਿਸ਼ਾਨ ਝਗੜੇ ਅਤੇ ਗੁੱਸਾ ਘਟਦਾ। ਗੂੜਾ ਸਹੀ ਦਾ ਨਿਸ਼ਾਨ ਵਾਤਾਵਰਣ ਸ਼ਾਂਤ ਹੁੰਦਾ। ਗੂੜਾ ਸਹੀ ਦਾ ਨਿਸ਼ਾਨ ਰੁਕੇ ਕੰਮ ਖੁੱਲਣ ਲੱਗਦੇ ਨੇ। ਗੂੜਾ ਸਹੀ ਦਾ ਨਿਸ਼ਾਨ ਮਨ ਹਲਕਾ ਤੇ ਘਰ ਵਿੱਚ ਪੋਜ਼ਿਟਿਵ ਐਨਰਜੀ ਆਉਂਦੀ। ਉਪਾਇਆ ਨੰਬਰ ਤਿੰਨ, ਬਾਬਾ ਬਾਲਕ ਨਾਥ ਜੀ ਦਾ ਲੂਣ ਪਾਣੀ ਵਾਸ਼ਿੰਗ ਉਪਾਇਆ।
ਇਹ ਉਪਾਅ ਘਰ ਦੀ ਨਕਾਰਾਤਮਕ ਊਰਜਾ, ਲੜਾਈ ਝਗੜੇ, ਬੇਚੈਨੀ ਅਤੇ ਰੁਕਾਵਟਾਂ ਦੂਰ ਕਰਨ ਲਈ ਸਭ ਤੋਂ ਤੇਜ਼ ਅਸਰ ਵਾਲਾ ਮੰਨਿਆ ਜਾਂਦਾ ਹੈ। ਇੱਕ ਇੱਕ ਕੱਚ ਦਾ ਗਿਲਾਸ ਲਓ। ਗਿਲਾਸ ਕੱਚ ਦਾ ਹੋਣਾ ਚਾਹੀਦਾ, ਪਲਾਸਟਿਕ ਨਹੀਂ। ਦੋ ਗਿਲਾਸ ਵਿੱਚ ਸਾਫ਼ ਪਾਣੀ ਭਰੋ, ਉੱਪਰ ਤੱਕ ਭਰਨਾ ਜ਼ਰੂਰੀ ਹੈ। ਤਿੰਨ ਇੱਕ ਚਮਚਾ ਲੂਣ, ਸਾਦਾ ਨਮਕ, ਪਾਣੀ ਵਿੱਚ ਪਾਓ। ਲੂਣ ਸ਼ੁੱਧਤਾ ਦਾ ਪ੍ਰਤੀਕ ਹੈ। ਚਾਰ ਹੁਣ ਹੌਲੀ ਬੋਲੀਏ ਮੰਤਰ ਸੱਤ ਵਾਰ। ਓਮ ਬਾਬਾ ਬਾਲਕ ਨਾਥੇ ਨਮः। ਮੰਤਰ ਕਰਦੇ ਸਮੇਂ ਗਿਲਾਸ ਨੂੰ ਦੋਵੇਂ ਹੱਥਾਂ ਨਾਲ ਫੜੋ। ਪੰਜ ਗਿਲਾਸ ਘਰ ਦੇ ਕਿਸੇ ਕੋਨੇ ਜਾਂ ਮੁੱਖ ਦਰਵਾਜ਼ੇ ਕੋਲ ਰੱਖ ਦਿਓ, ਜਿੱਥੇ ਕਿਸੇ ਨੂੰ ਪੈਰ ਨਾ ਲੱਗਣ, ਜਿੱਥੇ ਕੋਈ ਹਿਲਾਏ ਨਾ। ਇਹ ਗਿਲਾਸ ਘਰ ਦੀ ਸਾਰੀ ਨਕਾਰਾਤਮਕਤਾ ਸੋਖ ਲੈਂਦਾ। ਹਾਹਾ। ਛੇ ਹਰ ਚੌਵੀ ਘੰਟੇ ਬਾਅਦ ਪਾਣੀ ਬਦਲੋ। ਪੁਰਾਣਾ ਪਾਣੀ ਟਾਇਲਟ ਵਿੱਚ ਪਾ ਦਿਓ। ਗਿਲਾਸ ਧੋ ਕੇ ਮੁੜ ਫਰੈਸ਼ ਪਾਣੀ ਜੋੜ ਦਾ ਨਿਸ਼ਾਨ ਲੂਣ ਭਰ ਦਿਓ। ਇਹ ਉਪਾਅ ਕਿਹੜੇ ਕੰਮ ਲਈ ਬਹੁਤ ਤਾਕਤਵਰ ਹੈ। ਗੂੜਾ ਸਹੀ ਦਾ ਨਿਸ਼ਾਨ ਘਰ ਦੇ ਝਗੜੇ ਤੁਰੰਤ ਘਟਾਉਂਦਾ। ਗੂੜਾ ਸਹੀ ਦਾ ਨਿਸ਼ਾਨ ਬੇਵਜ੍ਹਾ ਗੁੱਸਾ ਘਟਦਾ। ਗੂੜਾ ਸਹੀ ਦਾ ਨਿਸ਼ਾਨ ਘਰ ਹੌਲਾ, ਪੋਜ਼ਿਟਿਵ ਤੇ ਸ਼ਾਂਤ ਮਹਿਸੂਸ ਹੁੰਦਾ। ਗੂੜਾ ਸਹੀ ਦਾ ਨਿਸ਼ਾਨ ਨਜ਼ਰ ਅਤੇ ਤੰਗੀ ਦੂਰ। ਗੂੜਾ ਸਹੀ ਦਾ ਨਿਸ਼ਾਨ ਰੁਕੇ ਕੰਮ ਚੱਲਣ ਲੱਗਦੇ। ਗੂੜਾ ਸਹੀ ਦਾ ਨਿਸ਼ਾਨ ਨਕਾਰਾਤਮਕ ਊਰਜਾ ਖਤਮ। ਉਪਾਇਆ ਨੰਬਰ ਚਾਰ, ਬਾਬਾ ਜੀ ਦਾ ਗੁੜ ਅਗਰਬੱਤੀ ਉਪਾਇਆ। ਘਰ ਵਿੱਚ ਸੁੱਖ, ਸ਼ਾਂਤੀ, ਪੈਸੇ ਦੀ ਰੁਕਾਵਟ ਤੇ ਬੁਰੀ ਨਜ਼ਰ ਡੋਕੜਨ ਲਾਏ। ਵਕਫਾ ਵਕਫਾ ਵਕਫਾ। ਇੱਕ ਪੰਜ ਅਗਰਬੱਤੀਆਂ ਲਓ, ਕੋਈ ਵੀ ਸੁਗੰਧ ਹੋ ਸਕਦੀ ਹੈ। ਸਭ ਤੋਂ ਵਧੀਆ ਚੰਦਨ ਜਾਂ ਗੁਲਾਬ। ਵਕਫਾ ਵਕਫਾ ਵਕਫਾ। ਦੋ ਇੱਕ ਛੋਟੀ ਚਿਮਟੀ ਗੁੜ ਦੀ ਲਓ। ਸ਼ਰਧਾ ਨਾਲ ਜਿੰਨਾ ਪ੍ਰਸਾਦ ਵਾਂਗ ਲਓ, ਜਿੰਨਾ ਜ਼ਿਆਦਾ ਨਹੀਂ ਚਾਹੀਦਾ। ਵਕਫਾ ਵਕਫਾ ਵਕਫਾ। ਤਿੰਨ ਅਗਰਬੱਤੀਆਂ ਨੂੰ ਜਲਾਓ ਅਤੇ ਗੁੜ ਨੂੰ ਥੋੜ੍ਹਾ ਜਿਹਾ ਅਗਰਬੱਤੀ ਦੀ ਤੂਹੀ ਵੱਲ ਰੱਖੋ। ਗੁੜ ਤੂਹੀ ਨਾਲ ਹੌਲੇ ਹੌਲੇ ਪਿਘਲ ਕੇ ਸੁਗੰਧ ਤੇ ਪੋਜ਼ਿਟਿਵ ਐਨਰਜੀ ਬਣਾਉਂਦਾ ਹੈ। ਵਕਫਾ ਵਕਫਾ ਵਕਫਾ। ਚਾਰ ਹੁਣ ਇਹ ਛੋਟਾ ਜਪ ਇੱਕੀ ਵਾਰ ਕਰੋ। ਬਾਬਾ ਬਾਲਕ ਨਾਥ ਜੀ, ਮੇਰੇ ਘਰ ਵਿੱਚ ਮਿਠਾਸ ਤੇ ਮਿਹਰ ਬਰਕਤ ਰੱਖੋ। ਇਸ ਜਪ ਦਾ ਵਾਈਬ੍ਰੇਸ਼ਨ ਬਹੁਤ ਤੇਜ਼ ਹੁੰਦਾ ਹੈ। ਵਕਫਾ ਵਕਫਾ ਵਕਫਾ। ਪੰਜ ਅਗਰਬੱਤੀ ਦੀ ਤੂਹੀ ਨੂੰ ਘਰ ਦੇ ਚਾਰ ਕੋਨਾਂ ਵਿੱਚ ਲੈ ਜਾਓ। ਦਰਵਾਜ਼ਾ, ਰਿਸ਼ਤੇ ਵਾਲਾ ਕਮਰਾ, ਰਸੋਈ ਤੇ ਸੌਣ ਵਾਲਾ ਕਮਰਾ। ਇਸ ਨਾਲ ਨੈਗੇਟਿਵਿਟੀ ਤੁਰੰਤ ਹਲਕੀ ਹੋਣ ਲੱਗਦੀ ਹੈ। ਵਕਫਾ ਵਕਫਾ ਵਕਫਾ। ਛੇ ਪਿੱਛੋਂ ਗੁੜ ਦਾ ਛੋਟਾ ਜਿਹਾ ਟੁਕੜਾ ਪ੍ਰਸਾਦ ਵਾਂਗ ਖਾਓ। ਜੇ ਘਰ ਵਾਲੇ ਵੀ ਖਾਣ ਤਾਂ ਹੋਰ ਵਧੀਆ, ਘਰ ਵਿੱਚ ਮਿਠਾਸ ਵੱਧਦੀ ਹੈ।
ਵਕਫਾ ਵਕਫਾ ਵਕਫਾ। ਮੱਧਮ ਸਫੇਦ ਤਾਰਾ। ਇਹ ਉਪਾਇਆ ਕਿਹੜੇ ਕੰਮ ਲਈ ਖਾਸ ਮਸ਼ਹੂਰ ਹੈ? ਗੂੜਾ ਸਹੀ ਦਾ ਨਿਸ਼ਾਨ ਘਰ ਦੇ ਝਗੜੇ ਹੌਲੇ ਹੋਣ। ਗੂੜਾ ਸਹੀ ਦਾ ਨਿਸ਼ਾਨ ਬੋਲਾਂ ਵਿੱਚ ਮਿਠਾਸ ਆਉਣਾ। ਗੂੜਾ ਸਹੀ ਦਾ ਨਿਸ਼ਾਨ ਪੈਸੇ ਦੀ ਰੁਕਾਵਟ ਘਟਣਾ। ਗੂੜਾ ਸਹੀ ਦਾ ਨਿਸ਼ਾਨ ਨਜ਼ਰ ਦੂਰ। ਗੂੜਾ ਸਹੀ ਦਾ ਨਿਸ਼ਾਨ ਪਰਿਵਾਰ ਵਿੱਚ ਪਿਆਰ ਵਧਣਾ। ਗੂੜਾ ਸਹੀ ਦਾ ਨਿਸ਼ਾਨ ਮਾਨਸਿਕ ਟੈਨਸ਼ਨ ਦੂਰ।